ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਇਤਿਹਾਸ ਦੇ ਵਿੱਚੋਂ ਬੜੇ ਸਾਰੇ, ਬਹੁਤ ਸਾਰੇ ਜਿਹੜੇ ਤੱਤ ਮਿਲਦੇ ਨੇ ਵੀ ਸਿੱਖਾਂ ਨੇ ਕਿੱਥੇ ਕਿੱਥੇ ਕੁਰਬਾਨੀਆਂ ਦਿੱਤੀਆਂ ਆਪਣੀ ਹੋਂਦ ਨੂੰ ਜਿਉਂਦਾ ਰੱਖਣ ਵਾਸਤੇ। ਹੁਣ ਆਪਾਂ ਕਹਿੰਦੇ ਆ ਨਾ ਵੀ ਸਿੱਖ ਥੋੜ੍ਹੇ ਆ ਜੀ, ਬਹੁਤ ਗਿਣਤੀ ਦੇ ਨਾਲ ਸਰਕਾਰਾਂ ਨੂੰ ਪਿਆਰ ਹੁੰਦਾ ਹੈ। ਤਾਂ ਸਤਾਰਾਂ ਸੌ ਉਨਤਾਲੀ ਦੀ ਘਟਨਾ ਹੈ ਇੱਕ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾ ਰਹੇ ਸੀ। ਲਾਹੌਰ ਦਾ ਬਾਦਸ਼ਾਹ ਬਣ ਬੈਠਾ ਸੀ ਜ਼ਕਰੀਆ ਖਾਨ, ਤੇ ਜ਼ਕਰੀਆ ਖਾਨ ਨੇ ਐਲਾਨ ਕੀਤਾ ਹੋਇਆ ਸੀ ਵੀ ਜਿੱਥੇ ਵੀ ਸਿੱਖ ਮਿਲੇ, ਜਿੱਥੇ ਵੀ ਸਿੱਖ ਮਿਲੇ ਉਸੇ ਥਾਂ ਤੇ ਸਿੱਖ ਨੂੰ ਕਤਲ ਕੀਤਾ ਜਾਵੇ, ਗੁਰੂ ਨਾਨਕ ਦੇ ਮੰਨਣ ਵਾਲੇ ਸਿੱਖ ਨੂੰ ਜਿਉਂਦਾ ਨਾ ਛੱਡ ਦਿੱਤਾ ਜਾਵੇ, ਜਿਉਂਦਾ ਨਾ ਛੱਡਿਆ ਜਾਵੇ। ਤਾਂ ਇੱਥੇ ਸਾਧ ਸੰਗਤ ਜੀਓ, ਪੂਰਨ ਤੌਰ ਤੇ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਲੇ ਸਿੱਖ ਨੂੰ ਪੂਰਨ ਤੌਰ ਤੇ ਰੋਕਿਆ ਗਿਆ। ਚਾਰ ਚੁਫੇਰੇ ਫੌਜਾਂ ਲਾ ਦਿੱਤੀਆਂ ਗਈਆਂ। ਤਾਂ ਰਾਹ ਦੇ ਵਿੱਚ ਸਿੱਖ, ਦੋ ਸਿੱਖ ਜੰਗਲ ਦੀ ਇੱਕ ਛੋਟੀ ਜਿਹੀ ਝਾੜੀ ਦੇ ਵਿੱਚ, ਜਿੱਥੇ ਪੰਜ ਸੱਤ ਦਸ ਦਰਖਤ ਸਨ, ਉੱਥੇ ਸਿੱਖ, ਇੱਥੇ ਇਹ ਵੀ ਗੱਲ ਨਾਲ ਹੈ ਵੀ ਹਰਿਮੰਦਰ ਸਾਹਿਬ ਦੇ ਵਿੱਚ ਸਿੱਖਾਂ ਨੂੰ ਕੋਈ ਰੋਕ ਨਹੀਂ ਸਕਦਾ ਸੀ। ਚੋਰੀ ਛਪੋਰੀ ਇਸ਼ਨਾਨ ਕਰਕੇ ਸਿੱਖ ਚਲੇ ਜਾਂਦੇ ਸੀ। ਤਾਂ ਮੈਂ ਗੱਲ ਕਰ ਰਿਹਾ ਸੀ ਇੱਕ ਜੰਗਲ ਦੀ ਛੋਟੀ ਜਿਹੀ ਝਾੜੀ, ਜਿਸ ਦੇ ਵਿੱਚ ਪੰਜ ਸੱਤ ਦਰਖਤ, ਕੁਝ ਬੂਟੇ, ਉੱਥੇ ਦੋ ਸਿੱਖ ਲੁਕੇ ਬੈਠੇ ਨੇ। ਤਾਂ ਇੱਥੇ ਕੁਝ ਫੌਜ ਦੀ ਟੁਕੜੀ ਲੰਘੀ, ਜ਼ਕਰੀਏ ਖਾਨ ਦੀ ਫੌਜ ਦੀ ਟੁਕੜੀ ਲੰਘੀ, ਜਿਹੜੇ ਦੋ ਚਾਰ ਜਾਣੇ ਸੀ। ਇੱਥੇ ਕਈ ਇਤਿਹਾਸਕਾਰਾਂ ਨੇ ਇਹ ਵੀ ਦੱਸਿਆ ਕਿ ਦੋ ਜਾਣੇ ਸੀ, ਉਹ ਆਪਸ ਵਿੱਚ ਗੱਲ ਕਰ ਰਹੇ ਸੀ, ਪਰ ਇੱਥੇ ਬੜੇ ਇਤਿਹਾਸਕਾਰਾਂ ਨੇ ਇਹ ਵੀ ਦੱਸਿਆ ਵੀ ਇੱਕ ਛੋਟੀ ਜਿਹੀ ਟੁਕੜੀ ਦੀ ਫੌਜ ਦੀ ਟੁਕੜੀ ਸੀ ਤੇ ਉਹ ਲੰਘੀ। ਜਦੋਂ ਦਰਖਤਾਂ ਦਾ, ਉਹਨਾਂ ਬੂਟਿਆਂ ਦਾ ਆਪਸ ਵਿੱਚ ਖੜਕਾ ਹੋਇਆ ਤੇ ਉੱਥੇ ਫੌਜ ਦੇ ਜਿਹੜੇ ਸਿਪਾਹੀ ਸੀ, ਉਸ ਉਹਨਾਂ ਸਿਪਾਹੀਆਂ ਨੇ ਇਹ ਕਿਹਾ ਕਿ ਲੱਗਦਾ ਹੈ ਇਸ ਝਾੜੀ, ਇਹਨਾਂ ਝਾੜੀਆਂ ਦੇ ਵਿੱਚ ਐਂ ਲੱਗਦਾ ਜਿਵੇਂ ਸਿੱਖ ਲੁਕੇ ਬੈਠੇ ਹੋਣ। ਤੇ ਉਸ ਫੌਜ ਦੇ ਸਿਪਾਹੀ, ਦੂਸਰੇ ਸਿਪਾਹੀ ਨੇ ਜਵਾਬ ਦਿੱਤਾ, ਕਹਿੰਦੇ ਜਿਹੜਾ ਸਿੱਖ ਹੈ ਨਾ ਉਹ ਲੁਕਦਾ ਨਹੀਂ, ਤੇ ਜਿਹੜਾ ਲੁਕੇ ਉਹ ਸਿੱਖ ਨਹੀਂ ਹੋ ਸਕਦਾ। ਇਹ ਬਹਿਰੂਪੀਏ ਨੇ ਸਿੱਖਾਂ ਦੇ ਘੇਰ ਦੇ ਵਿੱਚ। ਤੇ ਉਹ ਜਿਹੜੇ ਸਿੱਖ ਬੈਠੇ ਸਨ ਜੰਗਲ ਜੰਗਲ ਦੇ ਵਿੱਚ, ਤੇ ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਬੋਲ ਪੜ੍ਹੇ ਤੇ ਬਾਣੀ ਦੇ ਬੋਲ ਸਨ, ਜੇ ਜੀਵਤ ਪਤ ਰੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਤੇ ਇੱਕੋ ਦਮ ਇਹ ਪੰਕਤੀ ਪੜ੍ਹ ਕੇ ਆਪਸ ਵਿੱਚ ਨੈਣਾਂ ਦੇ ਨਾਲ ਨੈਣ ਮਿਲਾ ਕੇ, ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕੁਝ ਸਮਾਂ ਵੇਖਿਆ ਤੇ ਇੱਕੋ ਦਮ ਉਹ ਬਾਹਰ ਆ ਗਏ। ਉਸ ਫੌਜ ਦੇ ਨਾਲ ਦੋ ਦੋ ਹੱਥ ਕੀਤੇ ਫੌਜ ਦੀ ਟੁਕੜੀ ਦੇ ਨਾਲ। ਤੇ ਸਾਧ ਸੰਗਤ ਜੀਓ, ਇੱਥੇ ਹੁਣ ਰਸਤੇ ਦੇ ਵਿੱਚ ਖਾਲਸੇ ਨੇ ਚੁੰਗੀ ਲਾ ਲਈ, ਇਹ ਸਲਾਹ ਕਰਕੇ ਕਿ ਐਵੇਂ ਘੁੱਟ ਘੁੱਟ ਕੇ ਮਰਨ ਨਾਲੋਂ ਸਾਹਮਣੇ ਆ ਕੇ ਸ਼ਹੀਦ ਹੋਣਾ ਚੰਗਾ ਹੈ। ਇਹ ਸਨ ਦੋ ਸਿੱਖ, ਬਾਬਾ ਬੋਤਾ ਸਿੰਘ ਤੇ ਬਾਬਾ ਗ਼ਰਜ਼ਾਂ ਸਿੰਘ। ਇੱਕ ਜੱਟ ਘਰਾਣੇ ਦੇ ਨਾਲ ਸੰਬੰਧਿਤ ਸੀ ਤੇ ਦੂਸਰਾ ਜਿਹੜਾ ਮਜ਼੍ਹਬੀ ਸਿੱਖ ਘਰਾਣੇ ਦੇ ਨਾਲ ਸੰਬੰਧਿਤ ਸੀ। ਇੱਥੇ ਮੈਂ ਇਹ ਵੀ ਬੇਨਤੀ ਕਰਾਂ ਕਿ ਜਾਤ ਪਾਤ ਦਾ ਕੋਈ ਸੁਮੇਲ ਨਹੀਂ, ਸਿਰਫ ਗੁਰੂ ਦੀ ਸਿੱਖੀ ਦਾ ਸੁਮੇਲ ਹੈ, ਗੁਰੂ ਦੀ ਸਿੱਖੀ ਦਾ ਪ੍ਰਚਾਰ ਹੈ। ਤਾਂ ਦੋਨਾਂ ਨੇ ਵੀ, ਦੋਨਾਂ ਭਰਾਵਾਂ ਨੇ ਆਪਸ ਵਿੱਚ ਰਲ ਕੇ ਸਲਾਹ ਕੀਤੀ ਕਿ ਘੁੱਟ-ਘੁੱਟ ਕੇ ਮਰਨ ਨਾਲੋਂ ਲੋਕ ਇਹਨਾਂ ਦੇ ਸਾਹਮਣੇ ਦੋ ਦੋ ਹੱਥ ਕਰਕੇ ਮਰਨਾ ਮਰਨਾ ਸ਼ਹੀਦ ਹੋਣਾ ਚੰਗਾ ਹੈ। ਬਾਬਾ ਬੋਤਾ ਸਿੰਘ ਤੇ ਗ਼ਰਜ਼ਾਂ ਸਿੰਘ ਦੋਨੋਂ ਬਾਹਰ ਆਏ। ਦੋਨਾਂ ਨੇ ਇਸ ਫੌਜ ਦੀ ਟੁਕੜੀ ਦੇ ਨਾਲ ਦੋ ਦੋ ਹੱਥ ਕੀਤੇ ਤੇ ਇੱਕ ਜਾਣੇ ਨੇ ਆਪਣਾ ਕਮਰ ਕਸਾ ਖੋਲ੍ਹਿਆ ਤੇ ਆਪਣੀ ਡਾਂਗ ਦੇ ਨਾਲ ਬੰਨ੍ਹ ਕੇ ਉਸ ਕਮਰ ਕਸੇ ਨੂੰ ਰਸਤੇ ਦੇ ਵਿੱਚ ਗੱਡ ਦਿੱਤਾ। ਕਹਿੰਦੇ ਖਾਲਸੇ ਦਾ ਝੰਡਾ ਹੈ, ਖਾਲਸੇ ਦੀ ਚੁੰਗੀ ਹੈ। ਇਸ ਰਸਤੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਬਹੁਤ ਸਾਰੀ ਜਿਹੜੀ ਸਰਕਾਰੀ ਵਪਾਰੀ ਜਾਂਦੇ ਹਨ। ਤਾਂ ਇਸ ਰਸਤੇ ਦੇ ਉੱਪਰ ਸਰਕਾਰੀ ਅਹਿਲਕਾਰਾਂ ਤੋਂ ਇਹਨਾਂ ਨੇ ਚੁੰਗੀ ਲੈਣੀ, ਚੁੰਗੀ ਵਸੂਲਣੀ ਸ਼ੁਰੂ ਕਰ ਦਿੱਤੀ। ਤਾਂ ਇੱਕ ਸਰਕਾਰੀ ਅਹਿਲਕਾਰ ਆਇਆ, ਜਦੋਂ ਉਸ ਤੋਂ ਚੁੰਗੀ ਮੰਗੀ ਗਈ, ਟੈਕਸ ਮੰਗਿਆ ਗਿਆ, ਤਾਂ ਉਹਨਾਂ ਨੇ ਕਿਹਾ ਕਿ ਤੁਹਾਡੀ ਸ਼ਿਕਾਇਤ ਆ ਨਾ ਜਿਹੜੀ, ਉਹ ਸ਼ਿਕਾਇਤ ਕਰੂੰਗਾ ਮੈਂ ਜ਼ਕਰੀਏ ਖਾਨ ਦੇ ਕੋਲ। ਤਾਂ ਕੋਈ ਗੱਲ ਨਹੀਂ, ਟੈਕਸ ਮੈਂ ਤੁਹਾਨੂੰ ਤੁਹਾਨੂੰ ਉਧਾਰ ਦਿੰਦਾ ਹੈ, ਟੈਕਸ ਤੁਹਾਨੂੰ ਦੇ ਦਿੰਦਾ ਹੈ, ਤੇ ਤੁਹਾਡੀ ਸ਼ਿਕਾਇਤ ਜ਼ਕਰੀਏ ਖਾਨ ਦੇ ਕੋਲ ਕੀਤੀ ਜਾਵੇਗੀ। ਤੇ ਸਾਧ ਸੰਗਤ ਜੀਓ, ਇਹਨਾਂ ਦੋਨਾਂ ਵੀਰਾਂ ਨੇ ਕਿਹਾ, ਤੂੰ ਕਹਿ ਦੀਂ ਜਾ ਕੇ ਵੀ ਖਾਲਸੇ ਦਾ ਰਾਜ ਹੋ ਗਿਆ, ਤੂੰ ਤਾਂ ਸੁਪਨੇ ਲੈਣਾ ਵੀ ਖਾਲਸਾ ਬਿਲਕੁਲ ਖਤਮ ਕਰ ਦਿੱਤਾ, ਸਿੱਖਾਂ ਦੇ ਸਿਰਾਂ ਦੇ ਦੇ ਵੀ ਮੁੱਲ ਪਏ ਪੈ ਰਹੇ ਸੀ ਉਸ ਸਮੇਂ। ਪਰ ਇੱਥੇ ਹੁਣ ਇਹਨਾਂ ਦੋਨਾਂ ਸਿੱਖਾਂ ਨੇ ਖਾਲਸੇ ਦੇ ਰਾਜ ਦਾ ਝੰਡਾ ਝੁਲਾ ਦਿੱਤਾ। ਤਾਂ ਕੀ ਹੋਇਆ? ਉਹ ਕਹਿੰਦੇ ਤੂੰ ਨਹੀਂ ਦੱਸਦਾ, ਆ ਸਾਡੀ ਇੱਕ ਚਿੱਠੀ ਲੈ ਜਾ। ਤਾਂ ਉਸ ਚਿੱਠੀ ਦੇ ਬੋਲ ਸਨ, ਚਿੱਠੀ ਲਿਖੇ ਸਿੰਘ ਬੋਤਾ, ਹੱਥ ਵਿੱਚ ਮੋਟਾ ਸੋਟਾ, ਵਿੱਚ ਰਾਵੀ ਖਲੋਤਾ, ਆਨਾ ਲਾਏ ਗੱਡੇ ਨੂੰ, ਆਨਾ ਲਾਵੇ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀਂ ਭਾਬੀ ਖਾਨੋ ਨੂੰ, ਜੋ ਕਹੇ ਸਿੰਘ ਬੋਤਾ। ਕਹਿੰਦੇ ਆ ਚਿੱਠੀ ਦੇ ਦੇ ਜਾ ਕੇ ਜ਼ਕਰੀਏ ਖਾਨ ਨੂੰ। ਹੁਣ ਦਾ ਸਮਾਂ ਸਿੱਖ ਬੜੇ ਡਰ ਜਾਂਦੇ ਨੇ, ਪਰ ਉਹਨਾਂ ਸਮਿਆਂ ਦੇ ਵਿੱਚ ਦੋ ਜਾਣਿਆਂ ਨੇ ਸਿੱਖ ਰਾਜ ਦਾ ਝੰਡਾ ਚੜਾ ਦਿੱਤਾ। ਤਾਂ ਕੀ ਹੋਇਆ? ਉਸ ਵਪਾਰੀ ਨੇ ਜਾ ਕੇ ਜਦੋਂ ਉਸ ਮੌਕੇ ਗੱਲ ਕੀਤੀ, ਜਦੋਂ ਜ਼ਕਰੀਆ ਖਾਨ ਫੁੱਲਿਆ ਬੈਠਾ ਸੀ ਆਪਣੀ ਕੁਰਸੀ ਦੇ ਉੱਪਰ, ਆਪਣੇ ਪਲੰਘ ਦੇ ਉੱਪਰ ਫੁੱਲਿਆ ਬੈਠਾ ਸੀ, ਕਹਿ ਰਿਹਾ ਸੀ ਇੱਕੋ ਦਮ ਸਿੱਖ ਖਤਮ ਹੋ ਗਏ। ਗੱਲਾਂ ਚੱਲ ਰਹੀਆਂ ਸੀ ਆਪਣੇ ਅਹਿਲਕਾਰਾਂ ਦੇ ਨਾਲ, ਆਪਣੇ ਵਜ਼ੀਰਾਂ ਦੇ ਨਾਲ ਇਹ ਗੱਲਾਂ ਚੱਲ ਰਹੀਆਂ ਸਨ। ਤੇ ਉਸ ਸਮੇਂ ਜਾ ਕੇ ਵਪਾਰੀ ਨੇ ਅੱਗੇ ਚਿੱਠੀ ਰੱਖ ਦਿੱਤੀ, ਕਹਿੰਦੇ ਤੂੰ ਤਾਂ ਕਹਿੰਦਾ ਵੀ ਸਿੱਖ ਖਤਮ ਕਰ ਦਿੱਤੇ, ਉੱਥੇ ਦੋ ਜਾਣੇ ਖੜੇ ਆ।
ਦੋ ਜਾਣੇ ਖੜੇ ਆ ਤੇ ਤੈਨੂੰ ਉਹਨਾਂ ਨੇ ਤੀਵੀਆਂ ਦੇ ਬਰਾਬਰ ਤੋਲਿਆ, ਇਸਤਰੀ ਦੇ ਬਰਾਬਰ ਤੋਲਿਆ ਤੈਨੂੰ, ਤੈਨੂੰ ਭਾਬੀ ਆਖਿਆ ਉਹਨਾਂ ਨੇ। ਸਾਧ ਸੰਗਤ ਜੀਓ, ਇਹ ਸੁਣ ਕੇ ਹੁਣ ਜ਼ਕਰੀਏ ਖਾਨ ਨੂੰ ਅੱਗ ਲੱਗ ਗਈ। ਜ਼ਕਰੀਏ ਖਾਨ ਨੇ ਸੌ ਸਿਪਾਹੀ ਉਸੇ ਸਮੇਂ ਭੇਜ ਦਿੱਤਾ ਕਿ ਜਾਓ ਉਹਨਾਂ ਨੂੰ ਫੜ ਕੇ ਲੈ ਕੇ ਆਓ। ਦੋਨੋਂ ਸਿੱਖਾਂ ਨੇ ਹੱਥ ਵਿੱਚ ਮੋਟੇ ਸੋਟੇ ਫੜੇ ਤੇ ਸਾਧ ਸੰਗਤ ਜੀਓ, ਇਹਨਾਂ ਸਿਪਾਹੀਆਂ ਦਾ ਜਿਹੜਾ ਮੁਖੀ ਸੀ, ਜਿਹੜਾ ਫੌਜਦਾਰ ਸੀ, ਉਹ ਕਹਿੰਦਾ ਜਾਓ ਪੰਜ ਪੰਜ ਜਾਣੇ ਜਾ ਕੇ, ਦਸ ਜਾਣੇ ਜਾ ਕੇ ਇਹਨੂੰ ਫੜ ਲਿਆਓ। ਦੋਨੋਂ ਸਿੱਖਾਂ ਨੇ, ਦੋਨੋਂ ਸਿੰਘਾਂ ਨੇ ਆਪ ਆਪਸ ਵਿੱਚ ਢੂਈਆਂ ਜੋੜੀਆਂ, ਕਿਸੇ ਦੇ ਧੌਣ 'ਚ ਸੋਟੇ ਮਾਰੇ ਤੇ ਕਿਸੇ ਦੇ ਢੂਈ ਦੇ ਵਿੱਚ। ਇਹ ਜਿਹੜੇ ਦਸ ਜਾਣੇ ਗਏ ਸੀ ਤੇ ਦਸਾਂ ਜਾਣਿਆਂ ਨੂੰ ਸੋਧ ਦਿੱਤਾ। ਬਾਅਦ ਵਿੱਚ ਵੀਹ ਜਾਣੇ ਆਏ, ਬਾਅਦ ਵਿੱਚ ਪੰਜਾਹ ਜਾਣੇ ਆਏ ਤੇ ਜਦੋਂ ਇਹਨਾਂ ਪੰਜਾਹ ਜਾਣਿਆਂ ਦਾ ਵੀ ਉਹ ਬਹੁਤਾ ਚਿਰ ਇਹਨਾਂ ਸਿੰਘਾਂ ਦੇ ਅੱਗੇ ਅੜ ਨਾ ਸਕੇ, ਫਿਰ ਹੋਰ ਫੌਜ ਮੰਗਾਈ ਗਈ। ਹੋਰ ਫੌਜ ਮੰਗਾ ਕੇ ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹਿਆ। ਇੱਕੋ ਦਮ ਫੌਜ ਟੁੱਟ ਪਈ ਤੇ ਇਹਦੇ ਬਾਰੇ ਸਾਧ ਸੰਗਤ ਜੀਓ, ਇੱਕ ਕਵੀ ਬੜੀਆਂ ਸੋਹਣੀਆਂ ਸਤਰਾਂ ਲਿਖਦਾ ਹੈ, ਕਹਿੰਦੇ ਮਾਏ ਮੇਰੀਏ ਮੇਰੇ ਸਵਾਸਾਂ ਦਾ ਅੰਤ ਹੋਣਾ ਹੈ ਕਿਸੇ ਨਹਿਰ ਜਾਂ ਕਿਸੇ ਡਰੇਨ ਦਾ ਪੁੱਲ, ਕੀ ਮਾਏ ਮੇਰੀਏ ਮੁਕਾਬਲਾ ਸਿੰਘਾਂ ਦਾ ਸੌ ਬੋਕ ਤੇ ਇੱਕ ਸਰੋਂ ਦਾ ਫੁੱਲ। ਇੱਥੇ ਸਤਾਰਾਂ ਸੌ ਪੰਤਾਲੀ ਜੁਲਾਈ ਦੇ ਮਹੀਨੇ ਦੇ ਵਿੱਚ ਇਹਨਾਂ ਦੋਨਾਂ ਸਿੰਘਾਂ ਨੇ ਦੋਨਾਂ ਸਿੰਘਾਂ ਨੇ ਸ਼ਹੀਦੀ ਪਾਈ ਸਿੱਖ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣ ਵਾਸਤੇ। ਤਾਂ ਸਾਧ ਸੰਗਤ ਜੀਓ, ਇਹ ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਜੰਗ ਹੋਵੇ ਤੇ ਜੰਗ ਦੇ ਵਿੱਚ ਕਿਸੇ ਦਾ ਮਰ ਜਾਣਾ ਹਾਰ ਤੈਅ ਹੋ ਜਾਂਦੀ ਹੈ। ਕਈ ਵਾਰ ਜੰਗ ਜਿੱਤਣ ਵਾਸਤੇ ਬੜੀਆਂ ਸ਼ਹੀਦੀਆਂ ਵੀ ਪਾਉਣੀਆਂ ਪੈਂਦੀਆਂ ਨੇ।